ਇਹ ਜਿਹੜਾ ਐਂਬਰ ਗਰੁੱਪ ਹੈ, ਜੇ ਤੁਸੀਂ ਸੁਣਿਆ ਹੋਵੇ, ਇਹ ਕਈ ਕੰਪਨੀਆਂ ਲਈ ਏਅਰ ਕੰਡੀਸ਼ਨਰ ਬਣਾਉਂਦੇ ਆ। ਏਅਰ ਕੰਡੀਸ਼ਨਰ ਇੱਕ ਤਾਂ ਹੋ ਗਏ ਸਿੰਪਲ, ਜਿਸ ਤਰ੍ਹਾਂ ਇਹ ਸਾਰੀ ਕੰਪਨੀਆਂ ਲਈ ਬਣਾਉਂਦੇ ਆ, ਉਹਦੇ ਵਿੱਚ Daikin, Mitsubishi, Panasonic, Hitachi, Fujitsu General, LG, Samsung, Voltas, Godrej, ਤੁਸੀਂ ਨਾਮ ਲਓ, ਕੋਈ ਵੀ ਏਸੀ ਹੋਵੇ, ਉਹ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀਆਂ 'ਚ ਬਣਦੇ ਆ। ਇਹਨਾਂ ਦੀਆਂ ਜਿਹੜੀਆਂ ਮੈਨੂਫੈਕਚਰਿੰਗ ਫੈਸਿਲਿਟੀਜ਼ ਹੈ, ਗਲੋਬਲੀ 33 ਹੈਗੀਆਂ ਤੇ 12 ਸੇਲਜ਼ ਆਫਿਸਿਸ ਹੈਗੇ ਆ ਵਰਲਡ ਓਵਰ। ਇਹ ਜਿਹੜੇ ਸਿਸਟਮ ਬਣਾਉਂਦੇ ਆ, ਇਹ ਰੇਲਵੇਜ਼ ਲਈ ਵੀ ਬਣਾਉਂਦੇ ਆ, ਡਿਫੈਂਸ ਲਈ ਵੀ ਬਣਾਉਂਦੇ ਆ। ਆਲਰੇਡੀ ਰਾਜਪੁਰੇ ਚ ਇਹਨਾਂ ਦੀ ਪ੍ਰੈਜ਼ੈਂਸ ਹੈਗੀ ਆ, R&D centre ਉੱਥੇ ਇਹਨਾਂ ਦਾ ਇੱਕ ਹੈਗਾ ਤੇ ਪਲੱਸ ਇਹ ਉੱਥੇ ਇੱਕ ਮੈਨੂਫੈਕਚਰਿੰਗ ਫੈਸਿਲਿਟੀ ਹੈ ਜਿਹਦੇ ਵਿੱਚ ਇਹ ਕੀ ਹਾਂਜੀ, ਸ਼ੀਟ ਮੈਟਲ ਬਣਾਉਂਦੇ ਆ।
ਸ਼ੀਟ ਮੈਟਲ ਸ਼ੀਟ ਮੈਟਲ ਤੇ R&D ਕਰ।
ਉਹ ਜਿਹੜੀ ਸ਼ੀਟ ਮੈਟਲ ਹੈ, ਉਹ ਡਿਫਰੈਂਟ ਕੰਪੋਨੈਂਟਸ 'ਚ ਯੂਜ਼ ਹੁੰਦੀ ਹੈ। ਅੱਜ ਜਿਹੜਾ ਇਹ ਅਨਾਉਂਸ ਕਰਨ ਜਾ ਰਹੇ ਆ, ਨਵਾਂ R&D centre announce ਕਰਨ ਜਾ ਰਹੇ ਆ, ਜਿਹੜਾ ਕਿ ਰਾਜਪੁਰੇ ਚ ਆਏਗਾ, ਉਹਦੇ ਚ 1000 ਹਾਈਲੀ ਪੇਡ ਟੈਕਨੀਕਲ ਜੌਬਸ ਹੋਣਗੀਆਂ ਔਰ 500 ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ। ਇਹ ਜਿਹੜਾ ਇਹਨਾਂ ਦਾ ਗਰੁੱਪ ਹੈ, ਇਹਨਾਂ ਦਾ ਟੋਟਲ ਰੈਵਨਿਊ 10,000 ਕਰੋੜ ਹੈ ਔਰ ਮਾਰਕੀਟ ਕੈਪ ਜਿਹੜਾ ਇਹਨਾਂ ਦਾ ਹੈਗਾ 27,000 ਕਰੋੜ ਰੁਪਇਆ ਇਹਨਾਂ ਦਾ ਮਾਰਕੀਟ ਕੈਪ ਹੈ। ਇਹ ਜਿਹੜੀਆਂ ਇਹ ਇਨਵੈਸਟਮੈਂਟਸ ਲੈ ਕੇ ਆ ਰਹੇ ਆ, ਇਹਦੇ ਨਾਲ ਦੋ ਚੀਜ਼ਾਂ ਪ੍ਰੂਵ ਹੁੰਦੀਆਂ। ਇੱਕ ਤਾਂ ਇਹਨਾਂ ਦੀ ਹੁਣ ਤਸੱਲੀ ਹੈ ਕਿ ਟਾਈਮ ਹੈ ਵੀ ਹੁਣ Punjab ਵਿੱਚ ਆਪਾਂ ਐਕਸਪੈਂਡ ਕਰੀਏ। Punjab ਇਨਵੈਸਟ ਦੇ ਇਹਨਾਂ ਨੇ ਸਿਸਟਮ ਸਮਝੇ ਆ। ਹੁਣ ਵੀ ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਇਹਨਾਂ ਨੂੰ ਅਸ਼ੋਰ ਕੀਤਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਸਾਨੂੰ ਅਪਰੂਵਲ ਐਪਲੀਕੇਸ਼ਨ ਦਿਓ, 15 ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਾਰੇ ਅਪਰੂਵਲ ਅਸੀਂ ਦੇ ਦਾਂਗੇ। ਦੂਜੀ ਗੱਲ ਇਹ ਪ੍ਰੂਵ ਕਰਦੀ ਹੈ, ਜੇ R&D centre ਇੱਥੇ ਆ ਰਿਹਾ ਤੇ ਸਕਿੱਲ ਦੀ ਅਵੇਲੇਬਿਲਟੀ Punjab 'ਚ ਹੈਗੀ ਆ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ, ਮੈਂ ਇੱਕ ਵਾਰੀ ਅੱਜ ਦੁਬਾਰਾ ਰਿਪੀਟ ਕਰਨ ਜਾ ਰਿਹਾ ਕਿ ਆਪਣੀ ਮੋਹਾਲੀ ਦੇ ਹੀ ਆਸ-ਪਾਸ, ਰਾਜਪੁਰਾ ਵੀ ਮੋਹਾਲੀ ਦੇ ਨੇੜੇ ਹੀ ਆ ਜਾਂਦਾ, ਏਅਰਪੋਰਟ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਹੈ।
ISB ਹੈ, ਪਲਕਸ਼ਾ ਹੈ, IIT Ropar ਹੈ, ਚਿਤਕਾਰਾ university, Chandigarh university, PEC Punjab engineering college, AISECT, Thapar engineering college, ਇਹ ਸਾਰਾ ਵਿਦਇਨ 100 ਕਿਲੋਮੀਟਰ ਮੋਹਾਲੀ ਦੇ ਵਿੱਚ ਹੈਗਾ। ਇੰਨਾ ਸਕਿੱਲ ਸੈਂਟਰ 100 ਕਿਲੋਮੀਟਰ ਦੇ ਵਿੱਚ ਘੱਟ ਹੀ ਸ਼ਹਿਰਾਂ 'ਚ ਹੋਏਗਾ, ਜੇ ਹੈਗਾ ਵੀ ਹੈ ਕਿਤੇ। ਫਿਰ Punjab 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਸੋ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਜਿਹੜਾ ਸਕਿੱਲ ਦੀ ਕਮੀ ਆਪਣੇ ਹੈ ਨਹੀਂ। ਇਹਨਾਂ ਨੇ ਪਲਾਂਟ ਜ਼ਰੂਰ ਬਾਹਰ ਲਗਾ ਲਏ, ਇਹ ਮੇਰੇ ਕੋਲ ਬੈਠੇ ਆਪ ਦੱਸਣਗੇ, ਪਰ ਹਰ ਜਗ੍ਹਾ 20-25% ਤੋਂ ਲੈ ਕੇ 40% ਪੰਜਾਬੀ ਹੀ ਕੰਮ ਕਰਦੇ ਹੋਣੇ। ਕਿਉਂ? ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਘੱਟ ਸੀ ਇੱਥੇ। ਅਸੀਂ ਉਹ ਓਪਰਚੁਨਿਟੀਜ਼ ਕ੍ਰੀਏਟ ਕਰ ਰਹੇ ਹਾਂ ਤਾਂ ਕਿ ਸਾਡੇ ਪੰਜਾਬੀ ਯੂਥ ਨੂੰ ਬਾਹਰ ਨਾ ਜਾਣਾ ਪਵੇ, ਉਹ ਇੱਥੇ ਹੀ ਕੰਮ ਕਰਨ, ਆਪਣੇ ਕਲਚਰ ਦੇ ਕੋਲ ਰਹਿਣ, ਆਪਣੇ ਘਰਦਿਆਂ ਦੇ ਕੋਲ ਰਹਿਣ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ। ਔਰ ਕੰਪਨੀਆਂ ਨੂੰ ਵੀ ਜਿਹੜਾ ਸਕਿੱਲ ਹੈ Punjab 'ਚ, ਉਹ ਘੱਟੋ ਘੱਟ 40 ਤੋਂ 50% ਸਸਤਾ ਮਿਲਦਾ। ਕਾਸਟ ਆਫ ਲਿਵਿੰਗ ਇੱਥੇ ਘੱਟ ਹੈ। ਤੁਸੀਂ ਬੈਂਗਲੌਰ ਚਲੇ ਜਾਓ, ਮਦਰਾਸ ਚਲੇ ਜਾਓ, ਚੇਨਈ ਚਲੇ ਜਾਓ, ਕਾਸਟ ਆਫ ਲਿਵਿੰਗ ਉੱਥੇ ਬਹੁਤ ਜ਼ਿਆਦਾ ਹੈ। ਇਨਫਰਾਸਟ੍ਰਕਚਰ ਦਾ ਉੱਥੇ ਬਹੁਤ ਬੁਰਾ ਹਾਲ ਹੋ ਗਿਆ because of over ਕਰਾਊਡਿੰਗ। ਉੱਥੇ ਬੈਂਗਲੌਰ ਚਲੇ ਜਾਓ, ਪਤਾ ਹੀ ਨਹੀਂ ਲੱਗਦਾ ਵੀ ਟ੍ਰੈਫਿਕ 'ਚ ਤੁਸੀਂ ਕਿੰਨੀ ਦੇਰ ਬੈਠਣਾ, 2 ਘੰਟੇ ਬੈਠਣਾ, 2.5 ਘੰਟੇ ਬੈਠਣਾ, ਕੁਝ ਨਹੀਂ ਪਤਾ। ਆਪਣੇ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ, ਏਅਰਪੋਰਟ ਤੋਂ ਜਿਹੜਾ IT city ਹੈ ਸਾਡੀ, 15 ਮਿੰਟ 20 ਮਿੰਟ ਤੋਂ ਪਹੁੰਚ ਜਾਂਦਾ। ਇਹਨਾਂ ਨੇ ਰਾਜਪੁਰੇ ਲਗਾਣੀ ਹੈ ਫੈਕਟਰੀ, ਉੱਥੇ ਡਿਪੈਂਡਿੰਗ ਅਪਨ ਦੀ ਟ੍ਰੈਫਿਕ 30 ਮਿੰਟ ਤੋਂ 45 ਮਿੰਟ ਚ ਪਹੁੰਚ ਜਾਣਗੇ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਆਪਣੇ ਸੂਬੇ ਲਈ ਕਿ ਐਂਬਰ ਐਂਟਰਪ੍ਰਾਈਜ਼ਸ ਦਾ ਇਹ R&D centre ਇੱਥੇ ਬਣਨ ਜਾ ਰਿਹਾ। ਔਰ ਇਹ R&D centre ਆਪਣੇ ਪ੍ਰੋਡਕਟਸ ਲਈ ਤਾਂ ਬਣਾਉਣਗੇ, ਜੇ ਫਰਦਰ ਵੀ ਕਿਸੇ ਨੂੰ ਹੈਲਪ ਚਾਹੀਦੀ ਹੋਏਗੀ, ਉਹ ਵੀ ਇਹ R&D centre they will put it open for them to use.